ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਵੇਂ ਸੰਗਤ ਜੀ ਤੁਹਾਨੂੰ ਸਭ ਨੂੰ ਪਤਾ ਹੈ ਜੀ ਕਿ 21 ਅਕਤੂਬਰ ਨੂੰ ਪਵਿੱਤਰ ਦਿਹਾੜਾ ਦੀਵਾਲੀ ਦਾ ਆਉਣ ਵਾਲਾ ਹੈ ਜੀ। ਤੁਹਾਨੂੰ ਜਿਵੇਂ ਸੰਗਤ ਜੀ ਪਤਾ ਹੈ, ਘਰ ਦੇ ਵਿੱਚ ਬਹੁਤ ਹੀ ਸਾਫ਼ ਸਫਾਈ ਚੱਲ ਰਹੀ ਹੈ। ਜੇਕਰ ਤੁਸੀਂ ਇਸ ਸਮੇਂ ਇਹ ਕੰਮ ਕਰ ਲੈਂਦੇ ਹੋ ਤਾਂ ਫਿਰ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ, ਖੁਸ਼ੀਆਂ ਨੂੰ ਲੱਗਾ ਤਾਲਾ ਹਮੇਸ਼ਾ ਲਈ ਖੁੱਲ੍ਹ ਜਾਵੇਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਜੋ ਕਹਿੰਦੇ ਹਨ ਕਿ ਅਸੀਂ ਜੀਵਨ ਵਿੱਚ ਖੁਸ਼ ਨਹੀਂ ਹਾਂ, ਸੁਖੀ ਨਹੀਂ ਹਾਂ, ਸਾਡੇ ਜੀਵਨ ਦੇ ਵਿੱਚੋਂ ਸਾਨੂੰ ਦੁੱਖ, ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਨੇ ਚਾਰੇ ਪਾਸਿਆਂ ਤੋਂ ਘੇਰ ਰੱਖਿਆ ਹੈ। ਅਸੀਂ ਆਪਣੇ ਜੀਵਨ ਦੇ ਵਿੱਚ ਬੜੇ ਜ਼ਿਆਦਾ ਦੁਖੀ ਹੋ ਚੁੱਕੇ ਹਾਂ, ਨਿਰਾਸ਼ ਹੋ ਚੁੱਕੇ ਹਾਂ, ਕੁਝ ਵੀ ਸਮਝ ਨਹੀਂ ਲੱਗਦਾ ਅਸੀਂ ਕੀ ਕਰੀਏ। ਸਾਨੂੰ ਤਾਂ ਇੰਝ ਲੱਗਦਾ ਹੈ ਕਿ ਜਿਵੇਂ ਸਾਡੀ ਕਿਸਮਤ ਮਾੜੀ ਹੈ, ਰੱਬ ਸਾਡੀ ਕਿਸਮਤ ਦੇ ਵਿੱਚ ਸੁੱਖ ਲਿਖਣੇ ਭੁੱਲ ਗਿਆ ਹੈ। ਰੱਬ ਨੇ ਸਾਡੀ ਕਿਸਮਤ ਵਿੱਚ ਲਿਖੇ ਹਨ ਤਾਂ ਬਸ ਦੁੱਖ ਹੀ ਦੁੱਖ ਤੇ ਲਿਖ ਕੇ ਸਾਨੂੰ ਭੇਜ ਦਿੱਤਾ ਹੈ। ਤਾਂ ਉਹ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣ ਲੈਣ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੁੱਖਾਂ ਦਾ ਮੁੱਖ ਕਾਰਨ ਕੀ ਹੈ, ਆਪਣੇ ਜੀਵਨ ਵਿੱਚ ਅਸੀਂ ਸੁਖੀ ਕਿਵੇਂ ਹੋ ਸਕਦੇ ਹਾਂ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ। ਇਸ ਲਈ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ। ਸੰਗਤ ਜੀ, ਕਈ ਭੈਣ ਭਰਾ ਹੁੰਦੇ ਹਨ ਜੋ ਆਖਦੇ ਹਨ ਕਿ ਅਸੀਂ ਆਪਣੇ ਜੀਵਨ ਵਿੱਚ ਖੁਸ਼ ਨਹੀਂ ਹਾਂ, ਸੁਖੀ ਨਹੀਂ ਹਾਂ, ਬਹੁਤ ਜ਼ਿਆਦਾ ਦੁੱਖ ਵਿੱਚ ਹਾਂ, ਪਰੇਸ਼ਾਨੀ ਵਿੱਚ ਹਾਂ। ਨਾਲ ਇਹ ਵੀ ਕਹਿੰਦੇ ਹਨ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਵੀ ਹਾਂ, ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹਾਂ, ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਰੋਜ਼ gurbani ਦਾ ਪਾਠ ਵੀ ਕਰਦੇ ਹਾਂ, ਪਰ ਫਿਰ ਵੀ ਪਤਾ ਨਹੀਂ ਕੀ ਗੱਲ ਸਾਡੀ ਜ਼ਿੰਦਗੀ ਵਿੱਚ ਦੁੱਖ ਖਤਮ ਨਹੀਂ ਹੁੰਦੇ। ਸਾਡੀ ਜ਼ਿੰਦਗੀ ਨੈਗੇਟਿਵ ਨਿਰਾਸ਼ਾ ਦੇ ਨਾਲ ਭਰ ਚੁੱਕੀ ਹੈ। ਸੰਗਤ ਜੀ, ਇਹ ਗੱਲ ਤਾਂ ਮੰਨਣ ਦੇ ਵਿੱਚ ਨਹੀਂ ਆਉਂਦੀ ਕਿ ਹੋਵੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ, ਉਹ ਵੀ ਕਦੇ ਦੁਖੀ ਹੋ ਸਕਦੇ ਹਨ। ਉਹ ਵੀ ਆਖ ਦਿੰਦੇ ਹਨ ਕਿ ਮੈਂ ਦੁਖੀ ਹਾਂ, ਨਿਰਾਸ਼ ਹਾਂ। ਇਹ ਗੱਲ ਤਾਂ ਹੋ ਗਈ ਜਿਵੇਂ ਕੋਈ ਮਨੁੱਖ ਨਦੀ ਦੇ ਕੰਢੇ ਬੈਠਾ ਪਿਆਸਾ ਮਰ ਜਾਂਦਾ ਹੈ। ਪਿਆਸੇ ਨੇ ਜਾ ਕੇ ਰੱਬ ਨੂੰ ਸ਼ਿਕਾਇਤ ਕੀਤੀ, ਰੱਬ ਨੂੰ ਕਿਹਾ, ਰੱਬ ਜੀ, ਉਹ ਨਦੀ ਨੇ ਮੈਨੂੰ ਆਪਣਾ ਪਾਣੀ ਪੀਣ ਨਹੀਂ ਦਿੱਤਾ, ਮੈਂ ਇਸ ਕਰਕੇ ਪਿਆਸਾ ਮਰ ਗਿਆ।
ਰੱਬ ਨੇ ਨਦੀ ਨੂੰ ਬੁਲਾਇਆ ਤੇ ਕਿਹਾ, ਹਾਂ ਨਦੀਏ, ਇਹ ਬੰਦਾ ਤੇਰੇ ਕੰਢੇ 'ਤੇ ਬੈਠਾ ਰਿਹਾ, ਤੇਰੇ ਕੋਲ ਬੈਠਾ ਰਿਹਾ, ਪਰ ਤੂੰ ਆਪਣਾ ਪਾਣੀ ਪੀਣ ਨੂੰ ਨਹੀਂ ਦਿੱਤਾ, ਇਹ ਪਿਆਸਾ ਹੀ ਮਰ ਗਿਆ। ਤਾਂ ਨਦੀ ਨੇ ਕਿਹਾ, ਮਹਾਰਾਜ, ਮੈਂ ਤਾਂ ਇਹਨੂੰ ਬਹੁਤ ਕਿਹਾ ਸੀ ਕਿ ਪੁੱਤ, ਇਹ ਸਾਰਾ ਹੀ ਪਾਣੀ ਤੇਰਾ ਹੈ, ਤੂੰ ਇਹਦੇ ਵਿੱਚੋਂ ਜਿੰਨਾ ਮਰਜ਼ੀ ਪੀ ਲਾ, ਜਿੰਨਾ ਮਰਜ਼ੀ ਜਿਵੇਂ ਮਰਜ਼ੀ ਤੂੰ ਵਰਤ ਸਕਦਾ ਹੈ, ਪਰ ਇਹਦੇ ਲਈ ਤੈਨੂੰ ਝੁਕਣਾ ਪੈਣਾ ਹੈ, ਝੁਕ ਕੇ ਪਾਣੀ ਦਾ ਬੁੱਕ ਤਾਂ ਭਰਨਾ ਹੀ ਪੈਣਾ ਹੈ ਜਾਂ ਪਾਣੀ ਦਾ ਗਿਲਾਸ ਭਰਨਾ ਪੈਣਾ ਹੈ, ਉਹਨੂੰ ਆਪਣੇ ਮੂੰਹ ਨਾਲ ਲਾਉਣਾ ਪੈਣਾ ਹੈ, ਉਹ ਪਾਣੀ ਨੂੰ ਆਪਣੇ ਆਪ ਅੰਦਰ ਲੰਘਾਉਣਾ ਪੈਣਾ ਹੈ, ਤਾਂ ਮੇਰੀ ਪਿਆਸ ਤਾਂ ਤੇਰੀ ਪਿਆਸ ਬੁਝੇਗੀ। ਪਰ ਇਹ ਝੁਕਣ ਨੂੰ ਤਿਆਰ ਨਹੀਂ ਸੀ, ਇਸ ਕਰਕੇ ਇਹ ਪਿਆਸਾ ਮਰ ਗਿਆ। ਤੇ ਇਹ ਉਦਾਹਰਨ ਦੇ ਕੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਆਪਾਂ ਨੂੰ ਇਹ ਗੱਲ ਸਮਝਾਉਂਦੇ ਹਨ ਸੰਗਤ ਜੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਐਸਾ ਘਰ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਐਸਾ ਹੈ ਕਿ ਸਾਡੇ ਢਹਿਣ ਦੀ ਦੇਰ ਹੈ। ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣ ਲੱਗਿਆਂ ਦੇਰ ਨਹੀਂ ਲਗਾਉਂਦੇ, ਸਾਡੇ ਮੰਗਣ ਵਿੱਚ ਦੇਰੀ ਹੈ, ਮਹਾਰਾਜ ਸੱਚੇ ਪਾਤਸ਼ਾਹ ਦੇਣ ਵਿੱਚ ਦੇਰ ਨਹੀਂ ਲਗਾਉਂਦੇ, ਸਾਡੀਆਂ ਝੋਲੀਆਂ ਭਰਨ ਵਿੱਚ ਦੇਰ ਲੱਗਦੀ ਹੈ। ਬਸ ਸਾਨੂੰ ਤਾਂ ਮੰਗਣਾ ਹੀ ਨਹੀਂ ਆਉਂਦਾ, ਅਸੀਂ ਬਸ ਉੱਪਰੋਂ ਉੱਪਰੋਂ ਆਖਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਤੁਹਾਡੇ ਹਾਂ, ਸਾਡੀ ਲਾਜ ਰੱਖ ਲਿਓ, ਪਰ ਅੰਦਰੋਂ ਸਾਨੂੰ ਆਪਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਪਰ ਵਿਸ਼ਵਾਸ ਬਣਿਆ ਹੀ ਨਹੀਂ ਹੁੰਦਾ। ਤਾਂਹੀਓ ਉਹਦਾ ਫਿਰ ਬੰਦੇ ਦਾ ਮਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿੱਦਣ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਭਰੋਸਾ ਬਣ ਗਿਆ, ਫਿਰ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਤੇ ਨਿੱਘੀ ਪਵਿੱਤਰ ਬਾਣੀ ਦਾ ਧਿਆਨ ਧਰ ਕੇ ਪੜ੍ਹ ਸੁਣ ਕੇ ਆਪਣੇ ਅੰਦਰ ਵਸਾ ਲਿਆ, ਤੇ ਉਸੇ ਦਿਨ ਤੋਂ ਹੀ ਸਾਡੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਸਾਰੀ ਨੈਗੇਟਿਵਿਟੀ ਦੂਰ ਹੋ ਜਾਣੀ ਹੈ। ਸਾਡਾ ਜੀਵਨ ਚੜ੍ਹਦੀ ਕਲਾ ਵਾਲਾ ਬਣ ਜਾਵੇਗਾ, ਅਸੀਂ ਆਪਣੇ ਜੀਵਨ ਦੇ ਵਿੱਚ ਸੁਖੀ ਹੋ ਜਾਵਾਂਗੇ। ਪਰ ਅਸੀਂ ਬਾਣੀ ਵੀ ਉੱਪਰੋਂ ਉੱਪਰੋਂ ਹੀ ਪੜ੍ਹਦੇ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਉੱਪਰੋਂ ਉੱਪਰੋਂ ਹੀ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ ਅਸੀਂ ਤੇਰੇ ਹਾਂ, ਸਾਡੀ ਲਾਜ ਰੱਖੋ। ਸਾਡਾ ਭਰੋਸਾ ਬਣਦਾ ਹੀ ਨਹੀਂ, ਅਸੀਂ ਆਪਣੇ ਗੁਰੂ ਅੱਗੇ ਸੰਪੂਰਨ ਰੂਪ ਵਿੱਚ ਸਮਰਪਿਤ ਹੀ ਨਹੀਂ ਹੁੰਦੇ। ਅਸੀਂ ਆਪਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਢਹਿਣ ਨੂੰ ਤਿਆਰ ਨਹੀਂ ਹਾਂ, ਮੰਨਣ ਨੂੰ ਤਿਆਰ ਨਹੀਂ ਹਾਂ ਕਿ ਅਸੀਂ ਔਗਣਾਂ ਦੇ ਨਾਲ, ਅਸੀਂ ਮੈਲ ਦੇ ਨਾਲ ਭਰੇ ਪਏ ਹਾਂ। ਆਹ ਸਾਡਾ ਜਿਹੜਾ ਮਨ ਹੈ ਪੂਰਾ ਮੈਲ ਦੇ ਨਾਲ ਭਰਿਆ ਪਿਆ ਹੈ, ਪਰ ਅਸੀਂ ਮੰਨਦੇ ਨਹੀਂ ਹਾਂ। ਅਸੀਂ ਦੁਨੀਆ ਨੂੰ ਤਾਂ ਧੋਖਾ ਦੇ ਸਕਦੇ ਹਾਂ, ਪਰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਤਾਂ ਧੋਖਾ ਨਹੀਂ ਦੇ ਸਕਦੇ। ਉਹ ਅੰਤਰਜਾਮੀ ਪਾਤਸ਼ਾਹ ਸਾਡੇ ਬਾਰੇ ਸਭ ਕੁਝ ਜਾਣਦੇ ਹਨ। ਅਸੀਂ ਭਾਵੇਂ ਜਿੰਨਾ ਮਰਜ਼ੀ ਸਵੇਰੇ ਇਸ਼ਨਾਨ ਕਰਕੇ ਸੋਹਣੇ ਸਾਫ਼ ਸੁਥਰੇ ਕੱਪੜੇ ਪਾ ਲਈਏ, ਆਪਣੇ ਤਨ ਨੂੰ ਸਵਾਰਨ ਦੇ ਲਈ ਜਿੰਨੀ ਮਰਜ਼ੀ ਸ਼ਿੰਗਾਰ ਕਰ ਲਈਏ, ਖੁਸ਼ਬੂਦਾਰ ਚੀਜ਼ਾਂ ਆਪਣੇ ਸਰੀਰ 'ਤੇ ਲਗਾ ਲਈਏ, ਪਰ ਜਿਹੜੀ ਅੰਦਰ ਦੀ ਮੈਲ ਹੈ ਨਾ, ਇਹਨਾਂ ਚੀਜ਼ਾਂ ਨੇ ਦੂਰ ਨਹੀਂ ਕਰਨੀ। ਇਹ ਮੈਲ ਦੂਰ ਹੋਣੀ ਹੈ ਗੁਰੂ ਦੇ ਗਿਆਨ ਦੇ ਨਾਲ, ਗੁਰੂ ਦੇ ਧਿਆਨ ਦੇ ਨਾਲ, ਗੁਰੂ ਦੀ ਮਿਹਰ ਨਾਲ। ਤੇ ਇਸ ਕਰਕੇ ਪਹਿਲਾਂ ਆਪਣੇ ਮਨ ਦੀ ਮੈਲ ਨੂੰ ਦੂਰ ਕਰਨ ਦੇ ਯਤਨ ਕਰੀਏ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨ ਦੀ ਮੈਲ ਨੂੰ ਦੂਰ ਕਰ ਦਿਓ, ਕਿਉਂਕਿ ਜਦੋਂ ਮਨ ਦੀ ਮੈਲ ਦੂਰ ਹੋਵੇਗੀ ਤਾਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਹੱਕਦਾਰ ਬਣ ਜਾਵਾਂਗੇ। ਫਿਰ ਹੀ ਸਾਡੇ ਅੰਦਰ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਗਿਆਨ ਵਸ ਜਾਵੇਗਾ, ਗੁਰੂ ਸਾਹਿਬ ਜੀ ਦਾ ਧਿਆਨ ਅੰਦਰ ਲੱਗੇਗਾ। ਸਭ ਤੋਂ ਜ਼ਰੂਰੀ ਹੈ ਸਾਡੇ ਮਨ ਦੀ ਮੈਲ ਨੂੰ ਦੂਰ ਕਰਨਾ, ਮਨ ਦੀ ਸਾਫ਼ ਸਫਾਈ ਕਰਨੀ। ਅਸੀਂ ਆਪਣੇ ਸਰੀਰ ਦੀ ਸਾਫ਼ ਸਫਾਈ ਵੀ ਹਰ ਰੋਜ਼ ਕਰਦੇ ਹਾਂ, ਘਰ ਦੀ ਵੀ ਸਾਫ਼ ਸਫਾਈ ਰੋਜ਼ ਕਰਦੇ ਹਾਂ। ਜਿਵੇਂ ਹੁਣ ਤਿਉਹਾਰਾਂ ਦੇ ਦਿਨ ਚੱਲ ਰਹੇ ਹਨ, ਹਰ ਘਰ ਦੇ ਵਿੱਚ ਸਫਾਈ ਚੱਲ ਰਹੀ ਹੈ। ਭਾਵੇਂ ਹਰ ਰੋਜ਼ ਘਰਾਂ ਦੀਆਂ ਸਾਫ਼ ਸਫਾਈਆਂ ਕੀਤੀਆਂ ਜਾਂਦੀਆਂ ਹਨ, ਪਰ ਤਿਉਹਾਰਾਂ ਦੇ ਦਿਨਾਂ 'ਚ ਘਰ ਦਾ ਕੋਨਾ-ਕੋਨਾ ਇੱਦਾਂ ਸਵਾਰਿਆ ਜਾਂਦਾ ਹੈ, ਸਜਾਇਆ ਜਾਂਦਾ ਹੈ, ਕੋਨੇ-ਕੋਨੇ ਵਿੱਚੋਂ ਕੂੜਾ ਕਰਕਟ ਕੱਢ ਕੇ ਉਹਨੂੰ ਸਾਫ਼ ਕੀਤਾ ਜਾਂਦਾ ਹੈ, ਪਰ ਮਨ ਵੱਲ ਧਿਆਨ ਹੀ ਨਹੀਂ। ਇਹ ਸਾਡਾ ਮਨ ਅੰਦਰੋਂ ਸਾੜੇ ਦੇ ਨਾਲ, ਈਰਖਾ ਨਾਲ ਭਰਿਆ ਪਿਆ ਹੈ, ਅੰਦਰੋਂ ਹੰਕਾਰ ਨਾਲ ਭਰਿਆ ਪਿਆ ਹੈ। ਪਤਾ ਨਹੀਂ ਇਹਦੇ ਅੰਦਰ ਕਿੰਨੀ ਕੁ ਨਫ਼ਰਤ ਹੈ। ਇਸ ਕਰਕੇ ਗੁਰੂ ਸਾਹਿਬ ਜੀ ਦੀ ਕਿਰਪਾ ਸਾਡੇ 'ਤੇ ਫਿਰ ਨਹੀਂ ਹੁੰਦੀ, ਕਿਉਂਕਿ ਸੰਗਤ ਜੀ ਜਿੰਨੀ ਦੇਰ ਤੱਕ ਇਹ ਮੈਲ ਸਾਡੇ ਅੰਦਰ ਰਹੇਗੀ, ਉਨੀ ਦੇਰ ਤੱਕ ਸਾਡਾ ਭਲਾ ਹੋ ਹੀ ਨਹੀਂ ਸਕਦਾ, ਉਨੀ ਦੇਰ ਤੱਕ ਸਾਡੀ ਕੋਈ ਵੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਸਕਦੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਫ਼ ਸਪਸ਼ਟ ਕਿਹਾ ਹੈ ਕਿ ਤੈਨੂੰ ਸਰਬੱਤ ਦਾ ਭਲਾ ਮੰਗਣਾ ਪੈਣਾ ਹੈ। ਸਿੱਖ ਦੀ ਅਰਦਾਸ ਬੇਨਤੀ ਵੀ ਉਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਇਹ ਨਹੀਂ ਕਹਿੰਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਸਰਬੱਤ ਦਾ ਭਲਾ ਅੰਦਰੋਂ ਮੰਗਣਾ ਹੈ, ਸਿਰਫ ਜ਼ੁਬਾਨ ਦੇ ਨਾਲ ਕਹਿਣ ਦੇ ਨਾਲ ਨਹੀਂ ਗੱਲ ਬਣਨੀ। ਜਦੋਂ ਅੰਦਰੋਂ ਸਰਬੱਤ ਦਾ ਭਲਾ ਮੰਗਾਂਗੇ, ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ, ਸਾਨੂੰ ਆਪਣੇ ਲਈ ਕੁਝ ਵੀ ਮੰਗਣ ਦੀ ਫਿਰ ਲੋੜ ਨਹੀਂ ਪੈਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਝੋਲੀਆਂ ਭਰ ਦੇਣੀਆਂ ਹਨ। ਸੋ ਸਾਧ ਸੰਗਤ ਜੀ, ਮੁੱਕ ਦੀ ਗੱਲ ਇਹ ਹੈ, ਮਨ ਦੀ ਮੈਲ ਹੀ ਸਾਡੀ ਗੁਰੂ ਕਿਰਪਾ ਤੋਂ ਸਾਨੂੰ ਦੂਰ ਰੱਖਦੀ ਹੈ। ਤੇ ਜਿੱਦਾਂ ਸਾਡੇ ਮਨ ਦੀ ਮੈਲ ਦੂਰ ਹੋਣੀ ਸ਼ੁਰੂ ਹੋ ਜਾਵੇਗੀ, ਗੁਰੂ ਦੀ ਕਿਰਪਾ ਸਾਡੇ 'ਤੇ ਹੋ ਜਾਵੇਗੀ। ਮਨ ਦੀ ਮੈਲ ਵੀ ਗੁਰੂ ਦੀ ਕਿਰਪਾ ਤੋਂ ਬਿਨਾਂ ਦੂਰ ਨਹੀਂ ਹੋ ਸਕਦੀ। ਇਸ ਕਰਕੇ ਰੋਜ਼-ਰੋਜ਼ ਆਪਣੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, ਜੋ ਵੀ ਸਾਡੇ ਅੰਦਰ ਔਗਣ ਹਨ, ਕਿਉਂਕਿ ਪੂਰੇ ਪੂਰੇ ਦਾਅਵੇ ਦੇ ਨਾਲ ਕੋਈ ਵੀ ਨਹੀਂ ਕਹਿ ਸਕਦਾ ਕਿ ਮੈਂ ਬੜਾ ਸੱਚਾ ਤੇ ਸੁੱਚਾ ਹਾਂ, ਮੈਂ ਬਹੁਤ ਸਾਫ਼ ਹਾਂ। ਇਹ ਤਾਂ ਕਈ ਵਿਰਲੇ ਮਨੁੱਖ ਹੀ ਹੁੰਦੇ ਹਨ ਜੋ ਕਹਿ ਦਿੰਦੇ ਹਨ ਕਿ ਅਸੀਂ ਮਾਈ ਦੇ ਲਾਲ ਹਾਂ, ਅਸੀਂ ਔਗਣਾਂ ਦੇ ਨਾਲ ਨਹੀਂ ਭਰੇ ਹੋਏ, ਤਾਂ ਉਹ ਫਿਰ ਆਪਣੇ ਆਪ ਨੂੰ ਜਿੱਤ ਪ੍ਰਾਪਤ ਕਰ ਲੈਂਦੇ ਹਨ, ਕਿਉਂਕਿ ਉਹਨਾਂ ਦੇ ਅੰਦਰ ਦੀ ਮੈਲ ਨੂੰ ਦੂਰ ਕਰ ਲਿਆ ਹੁੰਦਾ ਹੈ ਗੁਰੂ ਦੀ ਕਿਰਪਾ ਦੇ ਨਾਲ। ਪਰ ਆਪਣੇ ਵਰਗੇ ਬੜੇ ਮੈਲੇ ਹਨ, ਔਗਣਾਂ ਨਾਲ ਭਰੇ ਪਏ ਹਨ। ਜਿੰਨੀ ਦੇਰ ਤੱਕ ਅੰਦਰ ਦੀ ਈਰਖਾ, ਹੰਕਾਰ ਸਾਡੇ ਅੰਦਰੋਂ ਖਤਮ ਨਹੀਂ ਹੁੰਦਾ, ਉਨੀ ਦੇਰ ਤੱਕ ਗੁਰੂ ਦੀ ਕਿਰਪਾ ਦੂਰ ਨਹੀਂ ਹੋ ਸਕਦੀ, ਗੁਰੂ ਦੀ ਕਿਰਪਾ ਦੇ ਨਾਲ ਦੂਰ ਨਹੀਂ ਹੋ ਸਕਦੀ। ਇਹ ਸਭ ਕੁਝ ਗੁਰੂ ਦੀ ਕਿਰਪਾ ਨਾਲ ਹੋਣਾ ਹੈ। ਇਸ ਲਈ ਰੋਜ਼ ਹੀ ਗਲ ਵਿੱਚ ਪੱਲਾ ਪਾ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਅੰਦਰ ਆਹ ਪਾਪ ਹੈ, ਗੁਨਾਹ ਹੈ, ਮੈਂ ਕੀਤਾ ਹੈ, ਗਲਤੀ ਮੈਂ ਕੀਤੀ ਹੈ। ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਹਨ। ਇਹ ਨਹੀਂ ਕਿ ਅਸੀਂ ਦੱਸਾਂਗੇ ਤਾਂ ਫਿਰ ਉਹਨਾਂ ਨੂੰ ਪਤਾ ਲੱਗਣਾ ਹੈ। ਉਹ ਸਭ ਕੁਝ ਜਾਣਦੇ ਹਨ। ਉਹ ਸਿਰਫ ਇਹ ਦੇਖ ਰਹੇ ਹਨ ਕਿ ਬੰਦਾ ਕਦੋਂ ਆਪਣੇ ਔਗਣਾਂ ਨੂੰ ਮੰਨਦਾ ਹੈ, ਕਦੋਂ ਮਾਫੀ ਮੰਗਦਾ ਹੈ ਤੇ ਕਦੋਂ ਮੈਂ ਉਹਨੂੰ ਮਾਫ ਕਰਾਂ। ਮਹਾਰਾਜ ਸੱਚੇ ਪਾਤਸ਼ਾਹ ਬੜੇ ਹੀ ਦਿਆਲੂ ਹਨ, ਕਿਰਪਾਲੂ ਹਨ। ਆਪਣੇ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਵੱਡੇ ਪਾਪੀ ਗੁਨਾਹਗਾਰ ਵੀ ਬਖਸ਼ੇ ਜਾਂਦੇ ਹਨ। ਬਸ ਜੇਕਰ ਕੋਈ ਮਨੁੱਖ ਪੂਰੇ ਮਨ ਦੇ ਨਾਲ, ਵਿਸ਼ਵਾਸ ਦੇ ਨਾਲ ਢਹਿ ਪਵੇ, ਬਸ ਇਹ ਢਹਿਣਾ ਹੀ ਸਿੱਖਣਾ ਹੈ। ਆਪਣੇ ਔਗਣ ਗੁਨਾਹਾਂ ਮੰਨ ਲੈਣੇ ਹਨ, ਕੀਤੀਆਂ ਹੋਈਆਂ ਗਲਤੀਆਂ ਗੁਨਾਹਾਂ ਦਾ ਪਛਤਾਵਾ ਕਰਨਾ ਹੈ, ਅੱਗੇ ਤੋਂ ਸੱਚੇ ਪਾਤਸ਼ਾਹ ਜੀ ਤੋਂ ਸਮੱਤ ਬਖਸ਼ਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਹੁਣ ਮੇਰੇ ਤੋਂ ਇਹ ਗਲਤੀ ਗੁਨਾਹ ਕਦੇ ਨਾ ਹੋਵੇ, ਪਿਛਲੇ ਕੀਤੇ ਔਗਣ ਗਲਤੀਆਂ ਮਾਫ ਕਰ ਦਿਓ। ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੀਆਂ ਮਾਫੀਆਂ ਨੂੰ ਕਬੂਲ ਕਰ ਲੈਣਗੇ, ਕਿਉਂਕਿ ਬੰਦੇ ਦਾ ਦਿਲ ਛੋਟਾ ਜਿਹਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਦਿਲ ਬਹੁਤ ਵੱਡਾ। ਕੋਈ ਮਨੁੱਖ ਬਸ ਢਹਿ ਪਵੇ, ਮੰਨ ਪਵੇ ਕਿ ਮੇਰੇ ਅੰਦਰ ਔਗਣ ਹਨ, ਇਹਨਾਂ ਔਗਣਾਂ ਨੂੰ ਪਰਮਾਤਮਾ ਜੀ ਦੂਰ ਕਰ ਦੇਣਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇਗੀ। ਜੇਕਰ ਅਸੀਂ ਵੀ gurbani ਦਾ ਪਾਠ ਕਰਦੇ ਹਾਂ, ਪਾਠ ਨੂੰ ਧਿਆਨ ਨਾਲ ਸੁਣਨਾ ਤੇ ਸਮਝਣਾ ਵੀ ਹੈ। ਜਿਵੇਂ ਜਿਵੇਂ ਗੁਰੂ ਦਾ ਗਿਆਨ ਸਾਡੇ ਅੰਦਰ ਜਾਵੇਗਾ, ਮਨ ਦੀ ਮੈਲ ਸਾਫ਼ ਹੋਣੀ ਸ਼ੁਰੂ ਹੋ ਜਾਵੇਗੀ। ਗੁਰੂ ਦੇ ਗਿਆਨ ਦੇ ਨਾਲ ਸਾਨੂੰ ਚੰਗੇ ਮਾੜੇ ਦੀ ਸਮਝ ਪਵੇਗੀ। ਸਾਨੂੰ ਪਤਾ ਲੱਗਦਾ ਹੈ ਜਿਹੜੇ ਕੰਮ ਮੈਂ ਦੁਨੀਆਂਦਾਰੀ ਵਿੱਚ ਵਿਚਰਦਿਆਂ ਹੋਇਆਂ ਕਰ ਰਿਹਾ ਹਾਂ, ਇਹਨਾਂ ਦੇ ਵਿੱਚੋਂ ਕਿਹੜੇ ਕੰਮ ਮੇਰੀਆਂ ਗਲਤੀਆਂ ਤੇ ਗੁਨਾਹ ਹਨ, ਕਿਹੜੇ ਕੰਮਾਂ ਕਰਕੇ ਮੇਰੇ ਮਾੜੇ ਕਰਮ ਬਣ ਸਕਦੇ ਹਨ, ਕਿਹੜੇ ਕੰਮ ਨੇਕ ਹਨ ਤੇ ਕਿਹੜੇ ਕੰਮ ਮੇਰੇ ਚੰਗੇ ਕਰਮ ਬਣਾ ਸਕਦੇ ਹਨ। ਇਹ ਚੰਗੇ ਮਾੜੇ ਦਾ ਗਿਆਨ ਗੁਰੂ ਦੇ ਗਿਆਨ ਤੋਂ ਹਾਸਲ ਕਰਨਾ ਹੁੰਦਾ ਹੈ।
ਜੋ ਰੋਜ਼ gurbani ਦਾ ਪਾਠ ਕਰਨਾ ਹੈ, ਸਮਝ ਕੇ ਵਿਚਾਰ ਕੇ ਕਰਨਾ ਹੈ, ਹਰ ਰੋਜ਼ ਅਰਦਾਸ ਬੇਨਤੀ ਕਰਨੀ ਹੈ, ਭੁੱਲਾਂ ਚੁੱਕਾਂ ਦੀ ਮਾਫੀ ਮੰਗਣੀ ਹੈ। ਉੱਥੇ ਜੀਵਨ ਵਿੱਚ ਵਿਚਰਦਿਆਂ ਹੋਇਆਂ ਅਸੀਂ ਰੋਜ਼ ਪਤਾ ਨਹੀਂ ਕਿੰਨੀਆਂ ਗਲਤੀਆਂ ਗੁਨਾਹ ਕਰ ਲੈਂਦੇ ਹਾਂ, ਜਿਵੇਂ ਈਰਖਾ ਦੀ ਮਾੜੀ ਆਦਤ, ਮਾੜਾ ਸਾੜਾ ਭਰਿਆ, ਨਿੱਕੀ ਨਿੱਕੀ ਗੱਲ 'ਤੇ ਹੰਕਾਰ ਭਰ ਜਾਂਦਾ ਹੈ, ਨਿੱਕੀ ਨਿੱਕੀ ਗੱਲ 'ਤੇ ਦੂਜਿਆਂ 'ਤੇ ਗੁੱਸਾ ਆ ਜਾਂਦਾ ਹੈ, ਨਿੱਕੀ ਨਿੰਦਿਆ ਚੁਗਲੀ ਕਰਨ ਦੀ ਮਾੜੀ ਆਦਤ। ਇਹ ਸਾਰੀਆਂ ਮਾੜੀਆਂ ਆਦਤਾਂ ਤੋਂ ਛੁਟਕਾਰੇ ਦੇ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਸੱਚੇ ਪਾਤਸ਼ਾਹ ਮੇਰੇ ਮਨ ਦੀ ਸਾਫ਼ ਸਫਾਈ ਕਰੋ, ਇਹ ਮਨ ਨੂੰ ਸੋਹਣਾ ਤੇ ਸਾਫ਼ ਬਣਾ ਦਿਓ, ਇਹਨੂੰ ਆਪਣੇ ਸੋਹਣੇ ਚਰਨਾਂ ਦੇ ਨਾਲ ਜੋੜ ਦਿਓ। ਇਹ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।